ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਹੈ ਦੋਸਤੋ? ਇੱਕ YouTube ਦੇ ਉੱਪਰ ਵੀਡੀਓ ਦੇਖੀਆਂ ਸੀ ਆਪਾਂ, ਕਾਫੀ ਵੀਡੀਓ ਆਈਆਂ ਪਈਆਂ ਸੀ YouTube ਦੇ ਉੱਪਰ ਵੀ ਜਿਹੜੀ ਟਟੀਰੀ ਦੇ ਆਂਡੇ ਹੁੰਦੇ ਆ, ਉਹਦੇ ਕੋਲੇ ਕਹਿੰਦੇ ਪਾਰਸ ਦਾ ਪੱਥਰ ਪਿਆ ਹੁੰਦਾ ਹੈ, ਪਾਰਸ ਦਾ ਪੱਥਰ। ਅੱਜ ਆਪਾਂ ਨੂੰ ਖੇਤ ਵਿੱਚ ਟਟੀਰੀ ਦੇ ਆਂਡੇ ਮਿਲ ਗਏ, ਜਿੱਥੇ ਟਟੀਰੀ ਦੇ ਆਂਡੇ ਪਏ ਹੁੰਦੇ ਆ। ਆਪਾਂ ਹੁਣ ਦੇਖਦੇ ਹਾਂ ਜਿਹੜੀਆਂ ਲੋਕਾਂ ਨੇ ਵੀਡੀਓ ਪਈਆਂ ਨੇ, ਬਾਕੀ ਵੀ ਇਸ ਤਰ੍ਹਾਂ ਹੁੰਦਾ ਹੈ, ਟਟੀਰੀ ਦੇ ਆਂਡੇ ਕੋਲੇ ਲਾਲ ਰੰਗ ਦਾ ਕੋਈ ਪਾਰਸ ਦਾ ਪੱਥਰ ਹੁੰਦਾ ਹੈ। ਯਾਨੀ ਲਾਲ ਰੰਗ ਦਾ ਪਾਰਸ ਦਾ ਪੱਥਰ ਟਟੀਰੀ ਦੇ ਆਂਡਿਆਂ ਕੋਲੇ ਮਿਲਦਾ ਹੈ। ਆਪਾਂ ਹੁਣ ਜਾ ਕੇ ਦੇਖਦੇ ਹਾਂ ਕਿ ਇਹ ਗੱਲ ਸਹੀ ਹੈ ਕਿ ਗਲਤ ਹੈ। ਕਾਫੀ ਵੀਡੀਓ ਪਾਈਆਂ ਹੋਈਆਂ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਣਾਈਆਂ ਹੋਈਆਂ, ਉਹਦੇ ਉੱਤੇ ਸਾਧੂ ਸੰਤਾਂ ਨੇ ਫੋਟੋਆਂ ਲਾ ਦਿੱਤੀਆਂ ਕਿ ਟਟੀਰੀ ਦੇ ਆਂਡਿਆਂ ਕੋਲੇ ਪਾਰਸ ਦਾ ਪੱਥਰ ਲਾਲ ਰੰਗ ਦਾ ਮਿਲਦਾ ਹੈ। ਹੁਣ ਆਪਾਂ ਚੈੱਕ ਕਰਦੇ ਹਾਂ ਜਾ ਕੇ ਵੀ ਕੋਈ ਇਹੋ ਜਿਹੀ ਚੀਜ਼ ਹੁੰਦੀ ਹੈ ਜਿਹਨੂੰ ਪਾਰਸ ਦਾ ਪੱਥਰ ਬੋਲਦੇ ਆ, ਇਹ ਗੱਲ ਫੇਕ ਹੈ। ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ। ਵੈਸੇ ਟਟੀਰੀ ਹੁਣ ਇੱਥੇ ਹੈ ਨਹੀਂ, ਆਂਡੇ ਤੁਹਾਨੂੰ ਦਿਖਾਈ ਦਿੰਦੇ ਹੋਣਗੇ ਪਏ, ਚਾਰ ਆਂਡੇ ਪਏ ਆ, ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ। ਲਾਲ ਰੰਗ ਦਾ ਕੋਈ ਵੀ ਇਸ ਤਰ੍ਹਾਂ ਦਾ ਕੋਈ ਪਾਰਸ ਪੂਰਸ ਦਾ ਪੱਥਰ ਨਹੀਂ ਹੈਗਾ। ਇਹ ਐਵੇਂ ਗੱਲਾਂ ਬਣਾਈਆਂ ਹੋਈਆਂ, ਜਾਂ ਪਾਰਸ ਦੇ ਪੱਥਰ ਮਿਲਦੇ ਹੁੰਦੇ, ਕੋਈ ਪਾਰਸ ਦੇ ਪੱਥਰ ਪਏ ਐ ਮਿਲਦੇ ਤਾਂ ਫਿਰ ਲੋਕ ਕਿੱਦੋਂ ਦੇ ਅਮੀਰ ਹੋ ਜਾਂਦੇ, ਕਿਉਂਕਿ ਟਟੀਰੀ ਦੇ ਆਂਡੇ ਤਾਂ ਅਕਸਰ ਪਏ ਹੁੰਦੇ ਆ ਵਾਹਣਾਂ ਦੇ ਵਿੱਚ, ਜਿਹੜੇ ਰੜੇ ਵਾਹਣ ਹੁੰਦੇ ਆ, ਕਹਿਣ ਦਾ ਮਤਲਬ ਕਿ ਜਿੱਥੇ ਕੁਛ ਬੀਜਿਆ ਨਹੀਂ ਹੁੰਦਾ, ਉੱਥੇ ਵੀ ਤਾਂ ਪਏ ਹੁੰਦੇ ਆ। ਕਿ ਉਹ ਇਸੇ ਤਰ੍ਹਾਂ ਦੇਖ ਦੇਖ ਕੇ ਲੋਕ ਵੀਡੀਓ ਬਣਾ ਬਣਾ ਦਿੰਦੇ ਆ ਇੱਕ ਦੂਜੇ ਤੋਂ ਵੀ ਇਹ ਪਾਰਸ ਦਾ ਪੱਥਰ ਮਿਲਦਾ ਹੈ। ਅਜਿਹੀ ਕੋਈ ਗੱਲ ਨਹੀਂ ਪਾਰਸ ਪੂਰਸ ਦੇ ਪੱਥਰ ਵਾਲੀ, ਨਾ ਹੀ ਕੋਈ ਇਹੋ ਜਿਹੀ ਗੱਲ ਹੁੰਦੀ ਹੈ, ਨਾ ਹੀ ਕਿਤੇ ਮਣੀ ਮੁਣੀ ਦੇਖੀ ਆਪਾਂ ਵੀ ਮਣੀ ਵਗੈਰਾ ਹੁੰਦੀ ਹੈ। ਉਹ ਵੀ ਸਭ ਫੇਕ ਦੀਆਂ ਖਬਰਾਂ ਨੇ ਬਣਾਈਆਂ ਹੋਈਆਂ। ਇਸ ਤਰ੍ਹਾਂ ਦਾ ਕੋਈ ਵੀ ਨਾ ਲਾਲ ਰੰਗ ਦਾ, ਨਾ ਕਾਲੇ ਰੰਗ ਦਾ, ਨਾ ਕੋਈ ਪੀਲੇ ਰੰਗ ਦਾ ਕੋਈ ਵੀ ਪੱਥਰ ਦਿਖਾਈ ਨਹੀਂ ਦੇ ਰਿਹਾ। ਸਿਰਫ ਇੱਕ ਜਾਨਵਰ ਤੇ ਜਿਵੇਂ ਕਾਰ ਸਰਕਲ ਵਗੈਰਾ ਚੱਲਦਾ ਹੈ, ਇਨਸਾਨਾਂ ਦਾ ਚੱਲਦਾ ਹੁੰਦਾ, ਉਸ ਤਰ੍ਹਾਂ ਹੀ ਜਾਨਵਰਾਂ ਦਾ ਹੁੰਦਾ ਹੈ। ਇਹ ਆਂਡਿਆਂ ਵਿੱਚ ਬੱਚੇ ਕੱਢ ਲੈਂਦੇ ਆ ਆਪਦੇ, ਜਿਵੇਂ ਕੁਦਰਤੀ ਘਟਨਾਵਾਂ ਹੁੰਦੀਆਂ ਉਸ ਤਰ੍ਹਾਂ ਕੁਦਰਤ ਦੇ ਹਿਸਾਬ ਨਾਲ। ਤੇ ਪੱਥਰ ਪੁੱਥਰ ਵਾਲੀ ਇਹੋ ਜਿਹੀ ਕੋਈ ਗੱਲ ਨਹੀਂ ਕਿ ਪੱਥਰ ਮਿਲਦੇ ਆ। ਜਾਂ ਇਸ ਤਰ੍ਹਾਂ ਦੇ ਪੱਥਰ ਮਿਲਦੇ ਹੁੰਦੇ ਤਾਂ ਲੋੜ ਹੀ ਨਹੀਂ ਸੀ, ਫਿਰ ਤਾਂ ਲੋਕ ਅਮੀਰ ਹੋ ਜਾਂਦੇ ਪਾਰਸ ਦੇ ਪੱਥਰ ਲੈ ਲੈ ਕੇ। ਪਾਰਸ ਪੂਰਸ ਪੱਥਰ ਵਾਲੀਆਂ ਵੀਡੀਓ ਜਿਹੜੀਆਂ ਸਭ ਇਹ ਮੈਨੂੰ ਸਹੀ ਨਹੀਂ ਲੱਗਦੀਆਂ। ਬਾਕੀ ਤੁਹਾਨੂੰ ਦਿਖਾਈ ਦਿੱਤੀਆਂ ਵੀਡੀਓ ਦੇ ਵਿੱਚ, ਕੋਈ ਵੀ ਇੱਥੇ ਪਾਰਸ ਪੂਰਸ ਦਾ ਪੱਥਰ ਤਾਂ ਦਿਖਾਈ ਨਹੀਂ ਦਿੱਤਾ ਆਪਾਂ।
ਕੀ ਹੁੰਦਾ ਹੈ ਕਿ ਪਾਰਸ ਨਾਂ ਦੀ ਨਾ ਚੀਜ਼ ਇਹ ਜੀ, ਜਿਹਨੂੰ ਪਾਰਸ ਦਾ ਪੱਥਰ ਬੋਲਦੇ ਆ। ਵੀਡੀਓ ਦੇਖਣ ਲਈ ਸਾਰੇ ਹੀ ਸੱਜਣਾ ਮਿੱਤਰਾਂ ਦਾ ਧੰਨਵਾਦ।